ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਸਿਵਲ ਹਸਪਤਾਲ ਵਿੱਚ ਕ੍ਰਿਸ਼ਨਾ ਡਾਇਗਨੋਸ ਸੈਂਟਰ ਵੱਲੋਂ ਹੜ੍ਹ ਪੀੜਤਾਂ ਵਾਸਤੇ ਮੁਫਤ ਬਾਡੀ ਟੈਸਟ ਦੀ ਸੁਵਿਧਾ ਮੁਹੱਈਆ ਕਰਵਾਈ ਜਾ ਰਹੀ ਹੈ। ਜ਼ਿਕਰਯੋਗ ਹੈ, ਕ੍ਰਿਸ਼ਨਾ ਲੈਬ ਦੇ ਵੈਸੇ ਹੀ ਬਹੁਤ ਘੱਟ ਵਾਜਿਬ ਰੇਟ ਨੇ, ਜਿਹੜਾ ਹਰ ਮਰੀਜ਼ ਟੈਸਟ ਕਰਵਾ ਸਕਦਾ ਹੈ ਅਤੇ ਹੁਣ ਕ੍ਰਿਸ਼ਨਾ ਲੈਬ ਨੇ ਸੁਵਿਧਾ ਬਿਲਕੁਲ ਮੁਫਤ ਕਰ ਦਿੱਤੀ ਹੈ। ਕੋਈ ਵੀ ਆ ਕੇ ਸਾਰੇ ਸਰੀਰ ਦਾ ਮੁਫਤ ਟੈਸਟ ਕਰਵਾ ਸਕਦਾ ਹੈ। ਬਹੁਤ ਹੀ ਕਾਬਲ ਸਟਾਫ ਹੈ ਅਤੇ ਇਸ ਲੈਬ ਦੇ ਟੈਸਟਾਂ ਦੇ ਨਤੀਜੇ ਵੀ ਬਹੁਤ ਵਧੀਆ ਹਨ। ਭਾਰੀ ਗਿਣਤੀ ਵਿੱਚ ਲੋਕ ਇਸ ਲੈਬ ਦਾ ਲਾਭ ਲੈ ਰਹੇ ਨੇ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਹੈ ਕਿ ਆਪਣੇ ਸਮੇਂ ਅਤੇ ਪੈਸੇ ਦਾ ਮੁੱਲ ਪਹਿਚਾਣਦੇ ਹੋਏ ਕ੍ਰਿਸ਼ਨਾ ਲੈਬ ਦੀਆਂ ਸੁਵਿਧਾਵਾਂ ਦਾ ਲਾਭ ਉਠਾਓ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅਸੀਂ ਅੱਜ ਤੁਹਾਡੀ ਆਪਣੇ ਚੈਨਲ ਐਨਐਸ ਲਾਈਵ ਦੇ ਨਾਲ ਤੁਹਾਡੇ ਚ- ਅਹ ਕ੍ਰਿਸ਼ਨਾ ਲੈਬ ਦੇ ਵਿੱਚ ਆਏ ਹਾਂ। ਜਿਹੜੀ ਕ੍ਰਿਸ਼ਨਾ ਲੈਬ ਹੈ, ਉਹ ਫਾਜ਼ਿਲਕਾ ਦੇ ਸਿਵਲ ਹਸਪੀਟਲ ਦੇ ਵਿੱਚ ਇੱਕ ਸਾਈਡ ਤੇ ਹੈ ਤੇ ਤੁਸੀਂ ਦੱਸੋ ਕਿ ਇੱਥੇ ਜਿਹੜਾ ਇੰਨਾ ਰਸ਼ ਹੈ, ਉਸ ਬਾਰੇ ਦੱਸੋ ਵੀ ਕਿਉਂ ਹੈ ਇੰਨਾ ਰਸ਼?
ਮੈਮ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਇਹ ਜੋ ਮੈਮ ਇੰਨਾ ਰਸ਼ ਹੈ, ਇਹ ਇਸ ਕਰਕੇ ਹੈ ਜੋ ਪਹਿਲਾਂ ਲਾਸਟ ਆਪਣਾ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਤੇ ਲਾਸਟ ਟਾਈਮ ਜੋ ਆਪਦਾ ਆਈ ਹੈ, ਹੜ੍ਹ ਪੀੜਿਤ ਪਰਿਵਾਰਾਂ ਵਾਸਤੇ ਕ੍ਰਿਸ਼ਨਾ ਡਾਇਗਨੋਸਟਿਕ ਨੇ ਜਿੰਨੇ ਵੀ ਟੈਸਟ ਹੈ ਉਹ ਫ੍ਰੀ ਕੀਤੇ ਗਏ ਨੇ। ਜਿਵੇਂ ਕਿ ਆਪਾਂ ਨੂੰ ਪਹਿਲਾਂ ਵੀ ਪਤਾ ਹੈ ਵੀ ਕ੍ਰਿਸ਼ਨਾ ਡਾਇਗਨੋਸਟਿਕ ਜਿੰਨੇ ਵੀ ਸਿਵਲ ਹਸਪੀਟਲ ਆਪਣੇ ਸਰਕਾਰੀ ਹਸਪੀਟਲ ਹੈਗੇ ਆ, ਉਹਨਾਂ ਦੇ ਵਿੱਚ ਬਹੁਤ ਹੀ ਘੱਟ ਰੇਟਾਂ ਤੇ ਸਾਰੀਆਂ ਸੇਵਾਵਾਂ ਨੂੰ ਆ ਰਹੀ ਹੈ। ਪਰ ਹੁਣ ਉਹਨਾਂ ਨੇ ਸਾਰੇ ਪੰਜਾਬ ਦੀ ਸਿਹਤ ਸੰਭਾਲ ਦਾ ਜ਼ਿੰਮੇਵਾਰੀ ਲਈ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਦਿੱਕਤਾਂ ਆਉਣ, ਉਹਨਾਂ ਨੂੰ ਲੈ ਕੇ ਉਹਨਾਂ ਨੇ ਜਿੰਨੇ ਵੀ ਟੈਸਟ ਹੈ, ਸਾਰੇ ਟੈਸਟ ਫ੍ਰੀ ਕੀਤੇ ਗਏ ਨੇ।
ਮਾਫ ਕਰਨਾ ਸਰ, ਇੱਕ ਜਿਹੜੀ ਗੱਲ ਸੁਣਨ ਦੇ ਵਿੱਚ ਮਿਲਦੀ ਹੈ ਔਰ ਕਈ ਵਾਰ ਲੋਕ ਟੈਸਟ ਕਰਾ ਕੇ ਆ ਕੇ ਸਾਨੂੰ ਦੱਸਦੇ ਵੀ ਹੈ ਕਿ ਵੀ ਜਿਹੜੀ ਕ੍ਰਿਸ਼ਨਾ ਲੈਬ ਹੈ, ਪ੍ਰਾਈਵੇਟ, ਮਾਫ ਕਰਨਾ, ਪ੍ਰਾਈਵੇਟ ਲੈਬ ਵਾਲੇ ਉਹਨਾਂ ਨਾਲੋਂ ਜਿਹੜੇ ਤੁਹਾਡੇ ਰੇਟ ਹੈ ਬੜੇ ਘੱਟ ਰੇਟਾਂ ਤੇ ਹੈ ਤੇ ਇਹ ਉਹਦੇ ਰਿਜ਼ਲਟ ਵੀ ਬਹੁਤ ਹੀ ਵਧੀਆ ਕ੍ਰਿਸ਼ਨਾ ਲੈਬ ਦੇ ਦੇਖਣ ਨੂੰ ਮਿਲੇ ਆ ਪਿਛਲੇ ਸਮੇਂ, ਕਾਫੀ ਸਮੇਂ ਤੋਂ, ਚਾਹੇ ਬਠਿੰਡਾ ਚਾਹੇ ਲੁਧਿਆਣਾ। ਔਰ ਸਾਡਾ ਬਹੁਤ ਵਧੀਆ ਕਿਸਮਤ ਵਾਲੇ ਹਾਂ ਅਸੀਂ ਕਿ ਸਾਡੇ ਫਾਜ਼ਿਲਕਾ ਦੇ ਵਿੱਚ ਵੀ ਕ੍ਰਿਸ਼ਨਾ ਲੈਬ ਖੁੱਲੀ ਹੈ। ਤੇ ਸਰ, ਕਾਰਨ ਕੀ ਹੈ ਕਿ ਵੀ ਹੁਣ ਤੁਸੀਂ ਫ੍ਰੀ ਦੇ ਵਿੱਚ ਕੀਤੇ ਹੈ, ਜਦ ਕਿ ਇਹਦੇ ਵਿੱਚ ਮੈਂ ਦੇਖਿਆ ਕਿ ਕੁਝ ਸਾਡੇ ਸ਼ਹਿਰ ਦੇ ਲੋਕ ਵੀ ਹੈ, ਇਕੱਲੇ ਹੜ੍ਹ ਵਾਲੇ ਨਹੀਂ ਹੈ?
ਜੀ।
ਤੇ ਉਹਦੇ ਬਾਰੇ ਦੱਸੋ।
ਮੈਮ, ਇਹਦੇ ਵਿੱਚ ਫਿਰ ਸਾਰੇ ਪੰਜਾਬ ਨੂੰ ਇਹ ਸੁਵਿਧਾ ਮਿਲਣੀ ਚਾਹੀਦੀ ਹੈ ਨਾ, ਆਪਾਂ ਸਾਰਿਆਂ ਦੀ ਸਿਹਤ ਦਾ ਖਿਆਲ ਰੱਖਣਾ ਹੈ। ਇਸ ਕਰਕੇ ਕ੍ਰਿਸ਼ਨਾ ਡਾਇਗਨੋਸਟਿਕ ਵੱਲੋਂ ਇਹ ਚੀਜ਼ ਕੀਤੀ ਗਈ ਹੈ ਵੀ ਜਿੰਨੇ ਵੀ ਲੋਕ ਨੇ ਆਪਣੇ ਇਸ ਏਰੀਏ ਦੇ ਵਿੱਚ, ਉਹਨਾਂ ਸਾਰਿਆਂ ਦੀ ਸਿਹਤ ਦੀ ਜਾਂਚ ਦੀ ਜਾਂਚ ਪਹਿਲਾਂ ਹੋ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾਲ ਸਾਹਮਣਾ ਨਾ ਕਰਨਾ ਪਵੇ।
ਹੂੰ ਹੂੰ ਕੱਲ ਸਰ ਤੁਸੀਂ ਸਟਾਰਟ ਕੀਤਾ ਆਪਣਾ ਇਹ ਸੈਮੀਨਾਰ ਕਹਿ ਲਓ ਜਾਂ ਕੈਂਪ, ਫ੍ਰੀ ਕੈਂਪ ਲਗਾ ਲਓ, ਕੱਲ ਕਿੰਨੇ ਪੇਸ਼ੈਂਟ ਆਏ?
ਜੀ ਮੈਮ। ਕੱਲ ਮੈਮ ਆਪਣੇ ਸਵਾ ਦੋ ਸੌ ਤੋਂ ਪਲੱਸ ਪੇਸ਼ੈਂਟ ਸੀਗੇ ਜਿਨ੍ਹਾਂ ਨੇ ਇਹ ਸਾਰੀ ਸੇਵਾਵਾਂ ਦਾ ਲਾਭ ਲਿਆ।
ਅੱਛਾ, ਕੀ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੀਆਂ ਨਿਸ਼ਾਨੀਆਂ ਪਾਈਆਂ ਗਈਆਂ ਕਿ ਨਹੀਂ?
ਮੈਮ, ਫਿਲਹਾਲ ਤਾਂ ਸਾਰੇ ਰੂਟੀਨ ਟੈਸਟ ਵਾਸਤੇ ਹੀ ਆ ਰਹੇ ਨੇ ਤੇ ਇਹ ਬਹੁਤ ਚੰਗੀ ਗੱਲ ਹੈ ਵੀ ਪਹਿਲਾਂ ਹੀ ਰੂਟੀਨ ਟੈਸਟ ਕਰਵਾ ਲੈਣਾ।
ਅੱਛਾ, ਰੂਟੀਨ ਟੈਸਟ ਦੇ ਵਿੱਚ ਕੀ ਕੀ ਹੋਏਗਾ? ਰੂਟੀਨ ਟੈਸਟ ਦੇ ਵਿੱਚ ਕੀ ਕੀ ਕਰ ਰਹੇ ਹੋ?
ਰੂਟੀਨ ਟੈਸਟ ਦੇ ਵਿੱਚ ma'am C B C, L F T, R F T, lipid profile, ਇਸ ਤਰ੍ਹਾਂ ਦੀਆਂ ਸਾਰੀਆਂ ਆਪਣੀਆਂ ਰੂਟੀਨ ਇਨਵੈਸਟੀਗੇਸ਼ਨ ਹੋ ਰਹੀਆਂ ਨੇ।
ਅੱਛਾ, ਜਿਹੜਾ ਮਤਲਬ ਆਉਣ ਵਾਲਾ ਸਮਾਂ ਹੈ, ਖੁਦਾ ਨਾ ਖਾਸਤਾ, ਕਿਉਂਕਿ ਜਿੱਥੋਂ ਤੱਕ ਖਦਸ਼ਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਾਣੀ ਖੜ੍ਹਾ ਹੜ੍ਹਾਂ ਦਾ, ਗੰਦਾ ਦੂਸ਼ਿਤ ਪਾਣੀ ਹੈ ਉਹ ਖੜ੍ਹਾ, ਉਹਦੇ ਨਾਲ ਬਿਮਾਰੀਆਂ ਵੀ ਫੈਲਣ ਦੀ ਸ਼ੰਕਾ ਆ, ਤੇ ਤੁਹਾਨੂੰ ਕੀ ਲੱਗਦਾ ਕਿ ਬਿਮਾਰੀਆਂ ਫੈਲਣਗੀਆਂ?
ਜੀ ਮੈਡਮ। ਬਿਲਕੁਲ ਮੈਮ, ਜਿਸ ਤਰ੍ਹਾਂ ਹੁਣ ਆਪਣਾ ਸਾਰਾ ਪੰਜਾਬ ਇਕਜੁੱਟ ਹੋਇਆ ਹੈ ਇਹਨਾਂ ਮਸਲਿਆਂ ਨਾਲ ਨਜਿੱਠਣ ਵਾਸਤੇ, ਉਸੇ ਤਰ੍ਹਾਂ ਹੀ ਕ੍ਰਿਸ਼ਨਾ ਡਾਇਗਨੋਸਟਿਕ ਨੇ ਸਾਰਿਆਂ ਦੀ ਸਿਹਤ ਦਾ ਮੱਦੇਨਜ਼ਰ ਰੱਖਦੇ ਹੋਏ ਇਹ ਚੀਜ਼ ਕੀਤੀ ਹੈ ਵੀ ਕਿਸੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ
ਉਸ ਕਰਕੇ ਸਾਰਿਆਂ ਦੇ ਟੈਸਟਾਂ ਦੀ ਜ਼ਿੰਮੇਵਾਰੀ ਕ੍ਰਿਸ਼ਨਾ ਡਾਇਗਨੋਸਟਿਕ ਨੇ ਲੈ ਕੇ ਆਉਣ ਵਾਲੇ ਸਮੇਂ ਤੋਂ ਇਹ ਚੀਜ਼ ਨੂੰ ਨਿਜਾਤ ਦਿਵਾਈ।
ਇਹ ਜਿਹੜਾ ਸਰ ਕ੍ਰਿਸ਼ਨਾ ਲੈਬ ਹੈ, ਇਹਦਾ ਬਹੁਤ ਹੀ ਵਧੀਆ ਰਿਜ਼ਲਟ ਵੀ ਦੇਖਣ ਨੂੰ ਮਿਲ ਰਿਹਾ, ਔਰ ਕੱਲ੍ਹ ਦਾ ਜਿਹੜਾ ਰਿਸਪੌਂਸ ਹੈ, ਸਵਾ ਦੋ ਸੌ ਤੋਂ ਪੇਸ਼ੈਂਟ ਸ਼ੁਰੂ ਹੋਇਆ, ਅੱਜ ਵੀ ਅਸੀਂ ਦੇਖਿਆ ਕਿ ਪੇਸ਼ੈਂਟ ਕਾਫੀ ਮਾਤਰਾ ਦੇ ਵਿੱਚ ਆ ਰਹੇ ਹੈ।
ਜੀ ਮੈਮ।
ਔਰ ਜਿਵੇਂ ਜਿਵੇਂ ਲੋਕਾਂ ਨੂੰ ਚਾਹੇ ਸਾਡੇ ਚੈਨਲ ਦੇ ਮਾਧਿਅਮ ਨਾਲ ਜਾਂ ਸੋਸ਼ਲ ਮੀਡੀਆ ਜਾਂ ਇੱਕ ਦੂਸਰੇ ਨੂੰ ਜਾ ਕੇ ਲੋਕ ਦੱਸਦੇ ਆ, ਪੇਸ਼ੈਂਟ ਦਾ ਹੜ੍ਹ ਆ ਜਾਂਦਾ ਆ, ਉਹਦੇ ਵਿੱਚ ਤੁਸੀਂ ਡਿਸਪਲਿਨ ਕਿੱਦਾਂ ਮੇਨਟੇਨ ਕਰੋਗੇ?
ਮੈਮ, ਉਹ ਇਸ ਤਰ੍ਹਾਂ ਆਪਣਾ
ਕਿਉਂਕਿ ਲੋਕਾਂ ਨੂੰ ਸ਼ਿਕਾਇਤਾਂ ਵੀ ਬਹੁਤ ਹੋਣਗੀਆਂ।
ਜੀ ਮੈਡਮ, ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਤਾਂ ਜੈਨੂਅਨ ਗੱਲ ਹੈ ਜੀ, ਜਿੱਥੇ ਰਸ਼ ਹੋਏਗਾ ਇਹ ਚੀਜ਼ ਤਾਂ ਆਪਾਂ ਨੂੰ ਫੇਸ ਕਰਨੀ ਪਏਗੀ, ਪਰ ਉਸ ਹਿਸਾਬ ਨਾਲ ਅਸੀਂ ਆਪਣਾ ਫਰੰਟ ਡੈਸਕ ਜਿਹੜਾ ਸਟਾਫ ਹੈ ਉਹ ਪ੍ਰਪੇਅਰ ਕੀਤਾ ਹੋਇਆ, ਉਹ ਪ੍ਰੋਪਰ ਬਿਲਿੰਗ ਕਰਦਾ।
ਹਾਂ ਹੂੰ ਹੂੰ
ਬਿਲਿੰਗ ਦੇ ਵਿੱਚ ਫ੍ਰੀ ਆਫ ਕਾਸਟ ਹੈ, ਬਟ ਸਿਰਫ ਉਹ ਹੈ ਵੀ ਆਪਾਂ ਨੂੰ ਇੱਕ ਰਿਕਾਰਡ ਦੇ ਤੌਰ 'ਤੇ ਐਂਟਰੀ ਕਰਨੀ ਪੈਂਦੀ ਹੈ ਤੇ ਉਹਦੇ ਅਕੋਰਡਿੰਗ ਆਪਣੀ ਟਾਈਮਿੰਗ ਹੁੰਦੀ ਹੈ, ਫਿਰ ਕਲੈਕਸ਼ਨ ਹੁੰਦੀ ਹੈ, ਕਲੈਕਸ਼ਨ ਤੋਂ ਬਾਅਦ ਵਿੱਚ ਸੈਂਪਲ ਆਪਣਾ ਲੈਬ ਦੇ ਵਿੱਚ ਪਹੁੰਚਦਾ ਤੇ ਇੱਥੇ ਪ੍ਰੋਸੈਸ ਹੁੰਦਾ।
ਠੀਕ ਹੈ ਸਰ, ਹੋਰ ਤੁਸੀਂ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਮੈਮ ਇਹੀ ਦੇਣਾ ਚਾਹੁੰਦੇ ਹਾਂ ਵੀ ਜੋ ਆਪਣਾ ਪੰਜਾਬ ਦੀ ਸਿਹਤ ਸੰਭਾਲ ਵਾਸਤੇ, ਲੋਕਾਂ ਵਾਸਤੇ ਜੋ ਉਪਰਾਲਾ ਕੀਤਾ ਹੈ ਕ੍ਰਿਸ਼ਨਾ ਲੈਬ ਨੇ, ਉਸ ਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ ਤਾਂ ਜੋ ਕਿਸੇ ਨੂੰ ਫਿਊਚਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਬਹੁਤ ਹੀ ਵਧੀਆ ਸ਼ਲਾਘਾਯੋਗ ਕ੍ਰਿਸ਼ਨਾ ਲੈਬ ਦਾ ਉਪਰਾਲਾ ਹੈ ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕ੍ਰਿਸ਼ਨਾ ਲੈਬ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਧੰਨਵਾਦ।